ਕੈਨੇਡਾ, ਜੋ ਪਿਛਲੇ ਕਈ ਸਾਲਾਂ ਤੋਂ ਭਾਰਤੀ ਵਿਦਿਆਰਥੀਆਂ ਦੇ ਲਈ ਸੁਨਹਿਰੇ ਮੌਕੇ ਦੇਣ ਵਾਲਾ ਦੇਸ਼ ਸੀ, ਹੁਣ ਭਾਰਤੀ ਵਿਦਿਆਰਥੀਆਂ ਸਣੇ ਹੋਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਆਪਣੇ ਦਰਵਾਜ਼ੇ ਹੌਲੀ-ਹੌਲੀ ਬੰਦ ਕਰ ਰਿਹਾ ਹੈ। ਅਗਸਤ 2025 ਦੇ ਵਿੱਚ ਭਾਰਤੀ ਵਿਦਿਆਰਥੀਆਂ ਦੇ 74% ਵੀਜ਼ੇ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਗਿਆ। ਇਹ ਅੰਕੜੇ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਜਾਰੀ ਕੀਤੇ ਨੇ। ਇਸ ਨਾਲ ਨਾ ਸਿਰਫ ਵਿਦਿਆਰਥੀਆਂ ਦੇ ਸੁਪਨੇ ਟੁੱਟ ਰਹੇ ਨੇ, ਸਗੋਂ ਕੈਨੇਡਾ ਤੇ ਭਾਰਤ ਦੇ ਸਬੰਧਾਂ ਤੇ ਵੀ ਇਸ ਦਾ ਅਸਰ ਪੈ ਰਿਹਾ ਹੈ। ਪੰਜਾਬ ਅਤੇ ਹੋਰ ਸੂਬਿਆਂ ਦੇ ਵਿੱਚੋਂ ਹਜ਼ਾਰਾਂ ਪਰਿਵਾਰਾਂ ਨੇ ਲੱਖਾਂ ਰੁਪਏ ਖਰਚ ਕੀਤੇ ਨੇ, ਪਰ ਨਤੀਜਾ ਵੀਜ਼ੇ ਰੱਦ ਨੇ। ਪੰਜਾਬੀ ਵਿਦਿਆਰਥੀਆਂ ਲਈ ਕੈਨੇਡਾ ਦਾ ਰਸਤਾ ਹੁਣ ਔਖਾ ਹੋ ਚੁੱਕਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਕੈਨੇਡੀਅਨ ਅਧਿਕਾਰੀਆਂ ਨੇ ਸਾਲ 2025 ਦੇ ਵਿੱਚ ਭਾਰਤੀ ਵਿਦਿਆਰਥੀਆਂ ਦੇ ਲਈ ਵੀਜ਼ੇ ਰੱਦ ਕਰਨ ਦਾ ਹਵਾਲਾ 74% ਦਿੱਤਾ ਹੈ, ਜੋ ਕਿ ਦੁਨੀਆ ਭਰ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਇਸ ਤੋਂ ਪਹਿਲਾਂ 2023 ਦੇ ਵਿੱਚ ਇਹ ਰੇਟ ਸਿਰਫ 32% ਸੀ। ਇੱਕ ਰਿਪੋਰਟ ਦੇ ਮੁਤਾਬਿਕ 2025 ਦੇ ਪਹਿਲੇ ਅੱਧ ਤੱਕ ਲਗਭਗ 80% ਭਾਰਤੀ ਅਰਜ਼ੀਆਂ ਨੂੰ ਨਕਾਰ ਦਿੱਤਾ ਗਿਆ, ਜਦਕਿ ਚੀਨ ਦੇ ਵਿਦਿਆਰਥੀਆਂ ਦੇ ਲਈ ਇਹ ਸਿਰਫ 24% ਸੀ। ਭਾਰਤੀ ਅਰਜ਼ੀਆਂ ਦੇ ਵਿੱਚ ਵੱਡੀ ਗਿਰਾਵਟ ਦੇਖੀ ਗਈ ਹੈ। ਸਾਲ 2023 ਦੇ ਵਿੱਚ 20,900 ਅਰਜ਼ੀਆਂ ਆਈਆਂ ਸਨ, ਜੋ 2025 ਦੇ ਵਿੱਚ ਘਟ ਕੇ 4515 ਹੋ ਗਈਆਂ। ਇਹ ਰੁਝਾਨ ਨਾ ਸਿਰਫ ਭਾਰਤ ਨੂੰ, ਸਗੋਂ ਏਸ਼ੀਆ ਅਤੇ ਹੋਰ ਅਫਰੀਕੀ ਮੁਲਕਾਂ ਨੂੰ ਵੀ ਪ੍ਰਭਾਵਿਤ ਕਰ ਰਿਹਾ ਹੈ। ਕੈਨੇਡਾ ਨੇ 2025 ਦੇ ਵਿੱਚ ਆਪਣੀ ਇਮੀਗ੍ਰੇਸ਼ਨ ਨੀਤੀ ਨੂੰ ਸਖਤ ਕਰ ਦਿੱਤਾ ਹੈ, ਜਿਸ ਦੇ ਨਾਲ ਅਸਥਾਈ ਵਾਸੀਆਂ ਯਾਨੀ ਕਿ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ 6.5% ਤੋਂ ਘਟਾ ਕੇ ਸਿਰਫ 5% ਕਰਨ ਦਾ ਟੀਚਾ ਰੱਖਿਆ ਗਿਆ ਹੈ। ਇਸ ਦੇ ਪਿੱਛੇ ਵੱਡਾ ਕਾਰਨ ਹੈ ਵੀਜ਼ੇ ਦੇ ਨਾਲ ਜੁੜੀਆਂ ਧੋਖਾਧੜੀਆਂ। 2023 ਦੇ ਵਿੱਚ 1550 ਨਕਲੀ ਐਡਮਿਸ਼ਨ ਲੈਟਰਸ ਵਾਲੀਆਂ ਅਰਜ਼ੀਆਂ ਫੜੀਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਇਹ ਅਰਜ਼ੀਆਂ ਭਾਰਤ ਦੇ ਨਾਲ ਜੁੜੀਆਂ ਹੋਈਆਂ ਸਨ। 2024 ਦੇ ਵਿੱਚ ਇਹ ਗਿਣਤੀ ਵੱਧ ਕੇ 14,000 ਤੱਕ ਪਹੁੰਚ ਗਈ ਸੀ। ਇਸ ਦੇ ਨਾਲ ਵੈਰੀਫਿਕੇਸ਼ਨ ਪ੍ਰਕਿਰਿਆ ਨੂੰ ਮਜ਼ਬੂਤ ਕੀਤਾ ਗਿਆ, ਜਿਸ ਦੇ ਨਾਲ ਪ੍ਰੋਸੈਸਿੰਗ ਟਾਈਮ ਵੱਧ ਗਿਆ, ਜੋ ਕਿ 30 ਦਿਨਾਂ ਤੋਂ ਵੱਧ ਕੇ 54 ਦਿਨ ਹੋ ਗਿਆ। 2024 ਦੇ ਵਿੱਚ 1,88,000 ਭਾਰਤੀ ਵਿਦਿਆਰਥੀ ਕੈਨੇਡਾ ਗਏ, ਪਰ 2025 ਦੇ ਵਿੱਚ ਇਹ ਗਿਣਤੀ ਅੱਧੀ ਰਹਿ ਗਈ। ਇਸ ਦੇ ਨਾਲ ਕੈਨੇਡਾ ਦੀਆਂ ਯੂਨੀਵਰਸਿਟੀਆਂ ਨੂੰ ਵੀ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਅੰਤਰਰਾਸ਼ਟਰੀ ਵਿਦਿਆਰਥੀ ਘਰੇਲੂ ਵਿਦਿਆਰਥੀਆਂ ਦੇ ਨਾਲੋਂ 3 ਤੋਂ 4 ਗੁਣਾ ਜ਼ਿਆਦਾ ਫੀਸ ਅਦਾ ਕਰਦੇ ਨੇ। ਛੋਟੇ ਕਾਲਜਿਸ ਬੰਦ ਹੋਣ ਦੇ ਖਤਰੇ ਦੇ ਵਿੱਚ ਨੇ। ਕਈ ਕਾਲਜਿਸ ਨੇ ਆਪਣੇ ਸਟਾਫ ਦੀ ਛਾਂਟੀ ਵੀ ਕਰ ਦਿੱਤੀ ਹੈ। ਜੇਕਰ ਤੁਸੀਂ ਨਹੀਂ ਚਾਹੁੰਦੇ ਤੁਹਾਡਾ ਵਿਦਿਆਰਥੀ ਵੀਜ਼ਾ ਅਰਜ਼ੀ ਰੱਦ ਹੋਵੇ, ਤਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖੋ, ਜਿਵੇਂ ਕਿ ਆਪਣੇ ਅਸਲੀ ਤੇ ਸਹੀ ਡਾਕੂਮੈਂਟਸ ਲਗਾਓ, ਫਾਈਨੈਂਸ਼ੀਅਲ ਪ੍ਰੂਫ ਸਹੀ ਦਿਖਾਓ, ਆਪਣੀ ਸਟੇਟਮੈਂਟ ਆਫ ਪਰਪਸ ਦੇ ਵਿੱਚ ਸਪਸ਼ਟ ਯੋਜਨਾ ਅਤੇ ਵਾਪਸੀ ਦਾ ਇਰਾਦਾ ਪੁਖਤਾ ਸਬੂਤ ਦੇ ਨਾਲ ਪੇਸ਼ ਕਰੋ, ਚੰਗੀ ਯੂਨੀਵਰਸਿਟੀ ਤੇ ਚੰਗਾ ਕੋਰਸ ਚੁਣੋ ਅਤੇ ਚੰਗੇ ਕੰਸਲਟੈਂਟ ਤੋਂ ਸਲਾਹ ਲਵੋ। ਇੱਕ ਰਿਪੋਰਟ ਦੇ ਮੁਤਾਬਿਕ ਕੈਨੇਡਾ ਦੀ ਲੋਕਪ੍ਰਿਯਤਾ ਹੁਣ 18% ਤੋਂ ਘਟ ਕੇ 9% ਰਹਿ ਗਈ ਹੈ। ਇਹ ਸਮਾਂ ਵਿਦਿਆਰਥੀਆਂ ਦੇ ਲਈ ਕਾਫੀ ਚੁਣੌਤੀਪੂਰਨ ਹੈ, ਪਰ ਚੰਗੀ ਤੇ ਸਹੀ ਤਿਆਰੀ ਦੇ ਨਾਲ ਤੁਸੀਂ ਆਪਣਾ ਰਸਤਾ ਸੁਖਾਲਾ ਕਰ ਸਕਦੇ ਹੋ। ਕੈਨੇਡਾ ਦਾ ਇਮੀਗ੍ਰੇਸ਼ਨ ਸਿਸਟਮ ਹਰ ਰੋਜ਼ ਤਬਦੀਲੀਆਂ ਲਿਆ ਰਿਹਾ ਹੈ। ਇਸ ਦੇ ਲਈ ਅਪਡੇਟ ਰਹੋ ਤੇ ਉਸ ਦੇ ਮੁਤਾਬਿਕ ਆਪਣੀ ਪੂਰੀ ਤਿਆਰੀ ਰੱਖੋ।